ਬੀਤੇ ਦਿਨ ਫਗਵਾੜਾ ਲਾਗਲੇ ਪਿੰਡ ਤੜਕਸਰ ਹੀ ਹਰਦਾਸਪੁਰ ਦੀ ਮੌਜੂਦਾ ਸਰਪੰਚ ਬਲਵਿੰਦਰ ਕੌਰ ਦੇ ਬਣ ਰਹੇ ਮਕਾਨ ਦੇ ਬਾਹਰੋਂ ਕੁਆਂਟਲਾਂ ਦੇ ਹਿਸਾਬ ਨਾਲ ਸਰੀਆ ਚੋਰੀ ਕਰਨ ਵਾਲੇ ਇੱਕ ਚੋਰ ਨੂੰ ਫਗਵਾੜਾ ਦੀ ਚਹੇੜੂ ਪੁਲਿਸ ਨੇ ਐਸ਼ਰ ਗੱਡੀ ਅਤੇ ਸਰੀਏ ਸਣੇ ਕੁਝ ਹੀ ਘੰਟਿਆਂ ਵਿੱਚ ਕਾਬੂ ਕਰਕੇ ਬਲ ਦਿਖਾਇਆ ਹੈ। ਜਾਣਕਾਰੀ ਦਿੰਦਿਆਂ ਪੁਲਿਸ ਚੌਂਕੀ ਦੇ ਏਐਸਆਈ ਮਨਜੀਤ ਸਿੰਘ ਨੇ ਦੱਸਿਆ ਕਿ ਦੋਸ਼ੀ ਦੀ ਪਹਿਚਾਣ ਨਰਿੰਦਰ ਕੁਮਾਰ ਉਰਫ ਲਾਡੀ ਪੁੱਤਰ ਤਰਸੇਮ ਲਾਲ ਵਾਸੀ ਪਿੰਡ ਇੰਦਨਾ ਕਲਾਸਕੇ, ਥਾਣਾ ਗੁਰਾਇਆ, ਜ਼ਿਲ੍ਹਾ ਜਲੰਧਰ ਦੇ ਰੂਪ ਵਜੋਂ ਹੋਈ ਹੈ, ਜਿਸ ਉੱਪਰ ਮਾਮਲਾ ਦਰਜ ਕਰਕੇ ਅਗਲੇਰੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਪੁਲਿਸ ਅਧਿਕਾਰੀ ਨੇ ਹੋਰ ਦੱਸਿਆ ਕਿ ਦੋਸ਼ੀ ਨੂੰ ਮਾਨਯੋਗ ਅਦਾਲਤ ਵਿੱਚ ਪੇਸ਼ ਕਰਨ ਤੋਂ ਬਾਅਦ ਰਿਮਾਂਡ ਹਾਸਲ ਕਰ ਸਖਤੀ ਨਾਲ ਪੁੱਛਗਿੱਛ ਕੀਤੀ ਜਾਵੇਗੀ, ਜਿਸ ਪਾਸੋਂ ਇਲਾਕੇ ਵਿੱਚ ਹੋ ਰਹੀਆਂ ਤੇ ਲੁੱਟਾਂ ਖੋਹਾਂ ਸੰਬੰਧੀ ਹੋਰ ਵੀ ਵੱਡੇ ਖੁਲਾਸੇ ਹੋਣ ਦੀ ਸੰਭਾਵਨਾ ਹੈ।
ਸਰ, ਹਰਦਾਸਪੁਰ ਪਿੰਡ ਵਿੱਚ ਚੋਰੀ ਦੀ ਵਾਰਦਾਤ ਨੂੰ ਤੁਸੀਂ ਇੱਕ ਦਿਨ ਵਿੱਚ ਹੀ ਟਰੇਸ ਕੀਤਾ ਹੈਗਾ ਵਾ, ਅ, ਕੀ ਮਾਮਲਾ ਆਇਆ ਸਾਹਮਣੇ?
ਕੱਲ੍ਹ ਬਿੰਦਰ ਕੁਮਾਰ son of Nirmal ਦਾਸ ਵਾਸੀ ਹਰਦਾਸਪੁਰ ਪਿੰਡ ਨੇ ਸ਼ਿਕਾਇਤ ਕੀਤੀ ਸੀ ਕਿ ਉਹਨਾਂ ਨਵਾਂ ਮਕਾਨ ਬਣਾ ਰਹੇ ਆ ਉਹਨਾਂ ਦੇ ਤੇ ਬਾਹਰ ਸਰੀਆ ਰੱਖਿਆ ਸੀਗਾ, ਉਹ ਸਰੀਆ ਕੋਈ ਨਾਮਲੂਮ ਵਿਅਕਤੀ ਚੋਰੀ ਕਰਕੇ ਲੈ ਗਿਆ ਸੀ।
ਜੀ। ਜੀ।
ਲਾਗੇ ਕੈਮਰੇ ਦੀ ਖੰਗਾਲਣ ਤੋਂ ਗੱਡੀ ਨੰਬਰ ਆਇਆ ਸੀ ਪੀ ਬੀ ਜ਼ੀਰੋ ਅੱਠ ਈ ਐਫ ਇਕਤਾਲੀ ਤਰਵੰਜਾ।
ਜੀ।
ਤੇ ਉਸ ਨੂੰ ਟਰੇਸ ਕਰਕੇ ਫਿਰ ਬੰਦੇ ਦੀ ਆਪਣਾ ਅਰੈਸਟ ਕੀਤਾ ਤੇ ਨਾਲੇ ਉਹਦੇ ਕੋਲੋਂ ਚੋਰੀ ਹੋਇਆ ਸਰੀਆ ਜਿਹੜਾ ਬਰਾਮਦ ਕੀਤਾ ਕੋਈ ਛੇ ਬੰਡਲ।
ਸਰ, ਇਹ ਜਿਹੜਾ ਚੋਰੀ ਅ, ਤੁਸੀਂ ਅ, ਦੋਸ਼ੀ ਫੜਿਆ, ਇੱਕੋ ਹੀ ਹੈਗਾ ਵਾ?
ਹਾਲੇ ਤਾਂ ਇੱਕ ਹੀ ਆਪਾਂ ਫੜਿਆ, ਉਹ ਗਾਂਹ ਉਹਦੀ ਪੁੱਛਗਿੱਛ ਜੇ ਕੋਈ ਆਊਗਾ ਤਾਂ।
ਕੀ ਕੀ ਨਾ- ਨਾਮ ਕੀ ਇਹਦਾ ਜੀ?
ਉਹਦਾ ਨਾਮ ਹੈਗਾ ਨਰਿੰਦਰ ਕੁਮਾਰ ਉਰਫ ਲਾਡੀ ਸਨ of Tarsem ਲਾਲ ਵਾਸੀ ਇੰਦਣਾ ਕਲਾਸਕੇ।
ਸੋ ਪੂਰਾ ਗਰੋਹ ਹੈਗਾ ਜਾਂ ਇਹ ਕੁਛ ਕੁਝ ਬਿਆ ਬਿਆਨੇ ਦੌਰਾਨ ਕੁਝ ਸਾਹਮਣੇ ਆਇਆ ਨਹੀਂ ਕੁਝ?
ਹਾਲੇ ਆਪਾਂ ਅੱਜ ਕੋਲ ਪੁੱਛਗਿੱਛ ਕੀਤੀ, ਹਾਲੇ ਇਕੱਲੇ ਦਾ। ਹਾਲੇ ਉਹਦਾ ਆਪਣੇ ਪੁੱਛਗਿੱਛ ਚੱਲ ਰਹੀ ਹੈ ਉਹਦੀ। ਅੱਜ ਕੋਰਟ ਵਿੱਚ ਪੇਸ਼ ਕਰਕੇ ਰਿਮਾਂਡ ਲੈ ਕੇ ਫਿਰ ਕੋਈ ਹੋਰ ਕੋ ਪੁੱਛਗਿੱਛ ਕੀਤੀ ਜਾਊਗੀ। ਜੋ ਵੀ ਕੋਈ ਦੋਸ਼ੀ ਹੋਰ ਆਉਣਗੇ ਤਾਂ ਉਹਨੂੰ ਫਿਰ ਗ੍ਰਿਫਤਾਰ ਕੀਤਾ ਜਾਊਗਾ।
ਜੀ। ਸੋ ਕੀ ਕੋਈ ਥੋੜੀ ਜਾਣਕਾਰੀ ਮਿਲ ਸਕਦੀ ਕਿ ਕਿ ਇੱਥੇ ਕੋਈ ਪਹਿਲਾਂ ਵੀ ਇੱਦਾਂ ਦਾ ਚੋਰੀ ਦਾ ਮਾਮਲਾ ਦਰਜ ਹੈ?
ਨਹੀਂ, ਹੋਰ ਪਹਿਲਾਂ ਨਹੀਂ ਹਾਲੇ ਹੈਗਾ ਇੱਥੇ।
ਸੋ ਹੋਰ ਕੋਈ ਇਲਾਕੇ 'ਚ ਇਹਨੇ ਵੀ ਚੋਰੀਆਂ ਚਾਰੀਆਂ?
ਪਹਿਲੇ ਮੁਕੱਦਮਾ ਦਰਜ ਕੀਤਾ।
ਸਰ, ਇਸ ਤੋਂ ਇਲਾਵਾ ਹੋਰ ਵੀ ਕੋਈ ਚੋਰੀਆਂ ਵਗੈਰਾ ਕੀਤੀਆਂ ਨੇ?
ਉਹ ਪੁੱਛਗਿੱਛ ਚੱਲ ਰਹੀ ਹੈ ਜੀ, ਜੋ ਵੀ ਸਾਹਮਣੇ ਆਊਗਾ ਤੇ ਲਿਆਂਦਾ ਜਾਊਗਾ ਤਫਤੀਸ਼ ਦੇ ਵਿੱਚ।
ਜੀ। ਸੋ ਕੀ ਕਿਹੜਾ ਮਾਮਲਾ ਦਰਜ ਕੀਤਾ ਗਿਆ ਇਹਦੇ ਖਿਲਾਫ?
ਇੱਥੇ ਮੁਕੱਦਮਾ ਨੰਬਰ ਪੰਜ ਮਿਤੀ ਪੰਜ ਇੱਕ ਛੱਬੀ ਅੰਡਰ ਸੈਕਸ਼ਨ ਤਿੰਨ ਸੌ ਤਿੰਨ ਬੀ ਐਨ ਐਸ ਦਰਜ ਕੀਤਾ ਹੈ।
ਗੱਡੀ ਕਿਹੜੀ ਸੀ ਜੀ ਇਹ?
ਗੱਡੀ ਕੈਂਟਰ ਹੈ ਇਹ, ਸਵਰਾਜ ਮਾਜ਼ਦਾ ਆਪਣੇ ਐਸ਼ਰ ਵਾਲਿਆਂ ਦੀ।
ਜੀ। ਸਰ, ਸਮਾ ਜਿਹੜਾ ਸਰੀਆ ਬਰਾਮਦ ਹੋਇਆ, ਕਿੱਥੋਂ ਬਰਾਮਦ ਹੋਇਆ, ਕਿੱਥੇ ਲੈ ਗਿਆ ਸੀ ਇਹ?
ਇਹਨੇ ਕਿਤੇ ਬੇਵਾ ਜਗ੍ਹਾ 'ਚ ਆਪਣੀ ਗੱਡੀ ਲੁਕਾ ਆਪਣੇ ਖੜੀ ਕੀਤੀ ਗੱਡੀ, ਉਹ ਸਰੀਆ ਵੇਚਣਾ ਸੀ ਇਹਨੇ, ਉਹ ਪਹਿਲਾਂ ਬਰਾਮਦ ਹੋ ਗਿਆ ਉਹਦਾ ਕੋਲ।
ਜੀ। ਸੋ ਸਰੀਆ ਜਿਹੜਾ ਮਾਲਕ ਦੇ ਸਪੁਰਦ ਕਰ ਦਿੱਤਾ ਗਿਆ ਜਾਂ ਹਜੇ ਪੁਲਿਸ ਦੇ ਕਬਜ਼ੇ 'ਚ?
ਨਹੀਂ ਨਹੀਂ, ਹਾਲੇ ਦਾਖਲਾ ਮਾਲ ਆਪਣੇ ਥਾਣੇ, ਉਹ ਆਪਣੀ ਜ਼ਮਾਨਤ ਤੇ ਫੌਜਦਾਰੀ ਤੇ ਲੈਣਗੇ, ਦਿੱਤਾ ਜਾਊਗਾ।
ਜੀ, ਗੱਲਬਾਤ ਲਈ ਧੰਨਵਾਦ।